ਸੋ ਸੰਗਤ ਜੀ, ਅੱਜ ਜਦੋਂ ਅਸੀਂ ਮੱਥਾ ਟੇਕਣ ਲਈ ਗੁਰਦੁਆਰਾ ਫੇਰੂਮਾਨ ਸਾਹਿਬ ਗਏ, ਅੱਜ ਪ੍ਰਕਾਸ਼ ਪੁਰਬ ਵੀ ਸੀਗਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਅਤੇ ਜਦੋਂ ਉੱਥੇ ਜਾ ਕੇ ਦੇਖਿਆ ਕਿ ਇੱਕ ਸਿੰਘ ਕੱਛਾ ਪਾ ਕੇ ਡਿਊਟੀ ਕਰ ਰਿਹਾ ਆਪਣਾ ਲੰਗਰ ਹਾਲ ਦੇ ਵਿੱਚ, ਲੰਗਰ ਵਰਤਾ ਰਿਹਾ। ਆਪ ਵੀ ਦੇਖੋ, ਵੀਡੀਓ ਦੇ ਵਿੱਚ ਵੀ ਹੈ। ਅਤੇ ਆਪਣਾ ਉਹ ਸਿੰਘ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਦੱਸਿਆ ਕਿ ਕੱਛਾ ਮਰਿਆਦਾ 'ਚ ਨਹੀਂ ਹੈ, ਕਛਹਿਰਾ ਮਰਿਆਦਾ 'ਚ ਹੈ। ਅਤੇ ਜਦ ਉਹ ਅੱਗੋਂ ਸਿੰਘ ਕਹਿ ਰਿਹਾ ਕਿ ਮੇਰੀ ਦਫ਼ਤਰ ਦੇ ਅੰਦਰ ਪੂਰੀ ਗੱਲਬਾਤ ਹੋ ਚੁੱਕੀ ਹੈ। ਅਤੇ ਜਦੋਂ ਦਫ਼ਤਰ ਅੰਦਰ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਅੱਗੋਂ ਦਫ਼ਤਰ ਵਾਲਿਆਂ ਨੇ ਵੀ ਵੀ ਇੰਨੀ ਉਹਦੀ ਕੋਈ ਗੱਲਬਾਤ ਨਹੀਂ ਕੀਤੀ, ਮਤਲਬ ਕਿ ਉਹਦੇ ਹੱਕ ਦੇ ਵਿੱਚ ਹੀ ਭੁਗਤੇ ਨੇ। ਮਤਲਬ ਕਿ ਇੱਥੇ ਘੋਰ ਬੇਅਦਬੀ ਹੋ ਰਹੀ ਹੈ ਜੀ। ਦੇਖੋ, ਲੰਗਰ ਹਾਲ ਦੇ ਵਿੱਚ ਅੱਜ ਦੇ ਕੱਛੇ ਪਾ ਕੇ ਬੰਦੇ ਡਿਊਟੀ ਕਰ ਰਹੇ ਨੇ, ਕੱਲ੍ਹ ਨੂੰ ਇੱਥੇ ਬੜਾ ਕੁਛ ਚੱਲ ਪੈਣਾ ਜੀ। ਹਜੇ ਹੁਣੇ ਹੀ ਆਪਾਂ ਇਹਨਾਂ ਨੂੰ ਨੱਥ ਪਾ ਲਈਏ, ਹੁਣੇ ਇਹਨਾਂ 'ਤੇ ਆਪਾਂ ਕੁਛ ਨਾ ਕਾਰਵਾਈ ਕਰ ਲਈਏ, ਜਾਂ ਆਪਾਂ ਪ੍ਰਬੰਧਕ ਕਮੇਟੀ 'ਤੇ ਜਾ ਕੇ ਕੋਈ ਆਪਾਂ ਆਪਾਂ ਗੱਲਬਾਤ ਕਰੀਏ ਵੀ ਭਾਈ ਇਹ ਕਦੋਂ ਤੱਕ, ਕਿੱਥੇ ਤੱਕ ਜਾਇਜ਼ ਹੈ, ਇਹ ਕੱਛਾ ਪਾ ਕੇ ਲੰਗਰ ਵਰਤਾਉਣਾ ਕਿੱਥੇ ਤੱਕ ਜਾਇਜ਼ ਹੈ? ਸੋ ਕਿਰਪਾ ਕਰੋ ਜੀ, ਸਿੰਘਾਂ ਤੱਕ ਵੀਡੀਓ ਪਹੁੰਚਾਓ, ਜਿਹੜੇ ਕਿ ਆਪਣਾ ਸਿੰਘ ਬੈਠੇ ਨੇ, ਅੰਮ੍ਰਿਤਪਾਲ ਮਹਿਰੋਂ ਤੱਕ ਪਹੁੰਚਾਓ।